ਨਮਸਕਾਰ ਵੇਖ ਰਹੇ ਤੁਸੀਂ ਪੰਜਾਬ ਟੀਵੀ ਪ੍ਰਾਈਮ ਗੜਚੰਕ ਦੇ ਪਿੰਡ ਸਮੁੰਦੜਾਂ ਦਾ 26 ਸਾਲਾ ਨੌਜਵਾਨ ਸ਼ਿਵਮ ਰਾਣਾ ਨੇ ਭਾਰਤੀ ਫੌਜ ਦੇ ਵਿੱਚ ਸਿੱਧੇ ਤੌਰ ਉਤੇ ਲੈਫਟੀਨੈਂਟ ਭਰਤੀ ਹੋ ਕੇ ਆਪਣੇ ਮਾਪਿਆਂ ਪਿੰਡ ਅਤੇ ਇਲਾਕੇ ਦਾ ਨਾਂ ਰੋਸ਼ਨ ਕੀਤਾ ਹੈ ਸ਼ਿਵਮ ਰਾਣਾ ਦੇ ਲੈਫਟੀਨੈਂਟ ਬਣਨ ਤੇ ਇਲਾਕੇ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ ਇਸ ਮੌਕੇ ਸ਼ਿਵਮ ਰਾਣਾ ਨੇ ਦੱਸਿਆ ਕਿ ਉਸਨੇ ਮੋਡਲੀ ਸਿੱਖਿਆ ਗਰਸ਼ੰਕਰ ਦੇ ਦੁਆਬਾ ਸੀਨੀਅਰ ਸੈਕੰਡਰੀ ਸਕੂਲ ਤੋਂ ਪ੍ਰਾਪਤ ਕੀਤੀ ਅਤੇ ਉਸ ਤੋਂ ਬਾਅਦ ਬੀਟੈਕ ਦੀ ਡਿਗਰੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਚੰਗੇ ਨੰਬਰਾਂ ਨਾਲ ਹਾਸਲ ਕੀਤੀ। ਇਸ ਤੋਂ ਬਾਅਦ ਉਸਨੇ ਬੜੀ ਹੀ ਕਰੜੀ ਮਿਹਨਤ ਕਰਕੇ ਸੀਡੀਐਸ ਦੀ ਪ੍ਰੀਖਿਆ ਪਾਸ ਕਰਕੇ ਮੈਰਿਟ ਦੇ ਵਿੱਚ ਰਹਿੰਦਿਆਂ ਲੈਫਟੀਨੈਂਟ ਦਾ ਦਰਜਾ ਹਾਸਲ ਕੀਤਾ ਹੈ। ਸ਼ਿਵਮ ਰਾਣਾ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੇ ਸਹਿਯੋਗ ਦੇ ਸਦਕਾ ਉਸਨੇ ਇਹ ਮੁਕਾਮ ਹਾਸਲ ਕੀਤਾ ਹੈ ਜਿਸ ਉੱਤੇ ਉਹ ਅੱਜ ਮਾਣ ਮਹਿਸੂਸ ਕਰ ਰਹੇ ਹਨ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸ਼ਿਵਮ ਬਚਪਨ ਤੋਂ ਹੀ ਪੜਨ ਦੇ ਵਿੱਚ ਬਹੁਤ ਮਿਹਨਤੀ ਸੀ ਅਤੇ ਅੱਜ ਇਸ ਮੁਕਾਮ ਤੇ ਪਹੁੰਚ ਕੇ ਉਹਨਾਂ ਨੂੰ ਇਲਾਕੇ ਤੋਂ ਵਧਾਈਆਂ ਮਿਲ ਰਹੀਆਂ ਹਨ ਉਹਨਾਂ ਨੇ ਕਿਹਾ ਕਿ ਪੰਜਾਬ ਦਾ ਨੌਜਵਾਨ ਵਿਦੇਸ਼ ਦੇ ਵਿੱਚ ਜਾਣ ਦੀ ਥਾਂ ਤੇ ਕਰੜੀ ਮਿਹਨਤ ਕਰੇ ਤਾਂ ਉਹ ਕੋਈ ਵੀ ਮੁਕਾਮ ਹਾਸਲ ਕਰ ਸਕਦਾ ਹੈ ਗੜਸ਼ੰਕਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਬਟੂ ਚੋਹਾਨ ਦੀ ਰਿਪੋਰਟ ਮੇਰਾ ਨਾਮ ਜੀ ਲੈਫਟੀਨੈਂਟ ਸ਼ਿਵਮ ਕੌਸ਼ਲ ਹੈ ਮੈਂ ਹਾਲੀ ਵਿੱਚ 6 ਸਤੰਬਰ 2022 ਨੂੰ ਆਫਸਰ ਟ੍ਰੇning ਅਕੈਡਮੀ ਗਿਆ ਤੇ ਪਾਸ ਆਊਟ ਹੋਇਆ ਤੇ ਮੈਂ ਆਰਮੀ ਸਰਵਰ ਸਕੋਰ ਦੇ ਵਿੱਚ ਜਿਹੜਾ ਹੈ ਬਤੌਰ ਲੈਫਟੇਨੈਂਟ ਕਮਿਸ਼ਨ ਹੋਇਆ ਇੰਡੀਅਨ ਆਰਮੀ ਦੇ ਵਿੱਚ ਤੇ ਫਿਲਹਾਲ ਮੈਂ ਅਗਲੀ ਡੇਟਸ ਲਈ ਸੈਕੰਡ ਬਟਾਲੀਅਨ ਰਾਜਪੂਤਾਨਾ ਰਾਈਫਲ ਦੇ ਵਿੱਚ ਜਾਵਾਂਗਾ ਜੀ ਇਨਫੈਂਟਰੀ ਅਟੈਚਮੈਂਟ ਦੇ ਵਿੱਚ ਤੇ ਕਾਫੀ ਮਾਣ ਮਹਿਸੂਸ ਹੋ ਰਿਹਾ ਜੀ ਕਿ ਜਿੱਦਾਂ ਇੱਕ ਰੂਰਲ ਬੈਕਗ੍ਰਾਉਂਡ ਤੋਂ ਆ ਕੇ ਠੀਕ ਹੈ ਜੀ ਇਸ ਮਕਾਮ ਤੱਕ ਪਹੁੰਚਣਾ ਬਾਕੀ ਪਿੰਡ ਵਾਲੇ ਵੀ ਖੁਸ਼ ਹੈ ਜੀ ਨੇੜੇ ਦਾ ਜਿੰਨੇ ਵੀ ਇਲਾਕੇ ਦੇ ਹੋਰ ਵੀ ਵਸਨੀਕ ਨੇ ਉਹ ਵੀ ਕਾਫੀ ਵਧਾਈਆਂ ਦਿੱਤੀਆਂ ਆਸ਼ੀਰਵਾਦ ਦਿੱਤੇ ਆਪਣੇ ਉਹਨਾਂ ਦੇ ਆਸ਼ੀਰਵਾਦ ਸਦਕੇ ਚਲੋ ਇੱਥੇ ਤੱਕ ਪੁੱਜੇ ਆ ਜੀ ਤੇ ਬਾਕੀ ਮੈਂ ਵੀ ਇਹੀ ਕਹਾਗਾ ਕਿ ਜਿਹੜੇ ਹੋਰ ਬੱਚੇ ਨੇ ਉਹ ਵੀ ਇਸ ਚੀਜ਼ ਤੋਂ ਮੋਟੀਵੇਟ ਹੋਣ ਠੀਕ ਹੈ ਜੀ ਕਿਤੇ ਤਾਂ ਪੰਜਾਬ ਦੇ ਵਿੱਚ ਜਨਰਲ ਟੈਂਡੈਂਸੀ ਹੈ ਕਿ ਬੱਚੇ ਬੱਚੇ ਨੂੰ ਅਵੇਅਰਨੈਸ ਘੱਟ ਹੈ ਤਾਂ ਉਹ ਇੱਕ ਦੂਜੇ ਨਾਲ ਜੇ ਜੁੜਨ ਆਪਣੇ ਨੈਟਵਰਕ ਹੀ ਬਣਾ ਲੈਣ ਤਾਂ ਉਹਦੇ ਥਰੂ ਉਹ ਇਹਨਾਂ ਚੀਜ਼ਾਂ ਤੇ ਨਿਕਲ ਸਕਦੇ ਨੇ ਕੀ ਲੱਗਦਾ ਹੈ ਅੱਜ ਨੌਜਵਾਨ ਜਿਹੜੇ ਕਿ ਵਿਦੇਸ਼ਾਂ ਨੂੰ ਜਾ ਰਹੇ ਉਹਨਾਂ ਨੂੰ ਕਹਿ ਰਹੇ ਨੇ ਕਿ ਇੱਥੇ ਮੋਫੀਆ ਨਹੀਂ ਆ ਕੀ ਲੱਗਦਾ ਕਿ ਮਿਹਨਤ ਕਰਨ ਨਾਲ ਸਭ ਹੋ ਸਕਦਾ ਮਿਹਨਤ ਨਾਲ ਸਭ ਕੁਝ ਪੋਸੀਬਲ ਹੈ ਜੀ ਮੇਰੇ ਹਿਸਾਬ ਨਾਲ ਤਾਂ ਕਿਉਂਕਿ ਹਰ ਇੱਕ ਚੀਜ਼ ਟਾਈਮ ਮੰਗਦੀ ਹੈ ਮੈਨੂੰ ਵੀ ਲੱਗੇ ਕਾਫੀ ਅਟੈਂਪਟ ਠੀਕ ਹੈ ਜੀ ਪਹਿਲਾਂ ਮੈਂ 에ਅਰ ਫੋਰਸ ਵਿੱਚ ਹੋਇਆ ਸੀਗਾ ਸਿਲੈਕਟ ਉਸ ਟਾਈਮ ਚਲੋ ਪ੍ਰਮਾਤਮਾ ਦੀ ਮਰਜ਼ੀ ਨਹੀਂ ਸੀ ਮੈਂ ਮੈਡੀਕਲੀ ਅਨਫਿਟ ਹੋ ਗਿਆ 에ਅਰ ਫੋਰਸ ਦੇ ਵਿੱਚ ਉਹਨਾਂ ਦੇ ਮੈਡੀਕਲ ਸਟੈਂਡਰਡਸ ਅਲੱਗ ਨੇ ਆਰਮੀ ਤੋਂ ਬਟ ਮੈਂ ਲੱਗਾ ਰਿਹਾ ਜੀ ਤੇ ਮਿਹਨਤ ਇਦਾਂ ਜੀ ਕਿ ਆਂ ਇੰਡੀਆ ਦੇ ਵਿੱਚ ਜਿੰਨੀ ਪੋਪੂਲੇਸ਼ਨ ਹੈ ਤਾਂ ਬੱਚੇ ਨੂੰ ਮਿਹਨਤ ਜ਼ਿਆਦਾ ਲੱਗਦੀ ਹੈ ਕੰਪੈਰੀਟਿਵਲੀ ਬਾਕੀ ਦੇਸ਼ਾਂ ਤੋਂ ਤਾ ਇਸ ਕਰਕੇ ਜੇ ਬੱਚਾ ਲੱਗਾ ਰਹੇ ਤਾਂ ਮਤਲਬ ਇੰਦਾ ਦੀ ਕੋ ਗਾਨੀ ਹੈ ਕਿ ਇੱਥੇ ਨੌਕਰੀਆਂ ਨਹੀਂ ਆ ਜਾਂ ਫਿਰ ਇੱਥੇ ਇਹ ਚੀਜ਼ਾਂ ਜਿਹੜੀਆਂ ਆ ਉਹ ਹੱਲ ਨਹੀਂ ਕੀਤੀਆਂ ਜਾ ਸਕਦੀਆਂ ਮੈਂ ਮੇਰੇ ਨਾਲ ਦੇ ਹੋਰ ਬੱਚੇ ਸੀ ਜਿਹੜੇ ਮੇਰੇ ਤੋਂ ਵੀ ਇੰਦਾ ਪਿਛੜੇ ਤਬ ਗਿਆ ਤੋਂ ਜਾਂ ਫਿਰ ਬਹੁਤ ਰਿਮੋਟ ਏਰੀਆਸ ਤੋਂ ਆਏ ਸਗੇ ਉਹਨਾਂ ਨੂੰ ਮੈਂ ਐਸਾ ਇਨਸਪੀਰੇਸ਼ਨ ਲਿਆ ਆਪਣੀ ਟ੍ਰੇਨਿੰਗ ਦੇ ਟਾਈਮ ਕਿ ਜੇ ਉਹ ਬੱਚੇ ਇੱਥੇ ਤੱਕ ਪੁੱਜੇ ਨੇ ਮੈਨੂੰ ਤਾਂ ਪੁੱਜਣਾ ਫਿਰ ਵੀ ਆਸਾਨ ਸਗਾ ਉਹਨਾਂ ਨਾਲੋਂ ਕੰਪੈਰੀਟਿਵਲੀ ਤਾਂ ਸਾਨੂੰ ਵੀ ਇਹੀ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਮਿਹਨਤ ਕਰਦੇ ਰਹਿਣੀ ਚਾਹੀਦੀ ਹੈ ਮੈਂ ਸ਼ਿਵਮ ਸੋਸ਼ਲ ਲੈਫਟ ਹੈਂਡ ਦਾ ਫਾਦਰ ਬੁੱਲਦ ਸਿੰਘ ਧਰਮਵੀਰ ਰਾਣਾ ਇਹ ਬੱਚਿਆਂ ਦਾ ਜਨੂਨ ਹੁੰਦੇ ਜੀ ਕਿ ਮੈਂ ਵਰਦੀ ਦੀ ਜਿਹੜੀ ਫੋਰਸਿਸ ਵਿੱਚ ਜਾਣਾ ਚਾਹਾਂਗਾ ਜੀ ਵਰਦੀ ਵਾਲੇ ਕਿਸੇ ਵੀ ਫੋਰਸੇ ਸੋ ਬੜੀ ਮਿਹਨਤ ਕਰਨੀ ਪੈਂਦੀ ਹੈ ਬੱਚਿਆਂ ਨੂੰ ਤਾਂ ਇਨ ਲਗਨ ਨਾਲ ਲੱਗਾ ਰਿਹਾ ਜੀ ਕਦੇ ਇਦਾਂ ਨਹੀਂ ਹੋਇਆ ਪਈ ਨਹੀਂ ਇਨ ਇਨਾਕ ਟਾਈਮ ਦਿੱਤਾ ਆਪਣੀ ਪੜ੍ਹਾਈ ਲਈ ਇਸ ਮਕਾਮ ਨੂੰ ਹਾਸਲ ਕਰਨ ਲਈ ਪਈ ਦਿਨ ਰਾਤ ਇਕ ਕਰ ਦਿੱਤੀ ਤਾਂ ਮੈਨੂੰ ਬੜਾ ਮਾਣ ਹੈ ਆਪਣੇ ਬੇਟੇ ਤੇ ਮੈਂ ਇਹੀ ਸੰਦੇਸ਼ ਦੇਣਾ ਚਾਹਨਾ ਬਾਕੀ ਆਉਣ ਵਾਲੀ ਪੀੜ੍ਹੀ ਨੂੰ ਵਿਦੇਸ਼ਾਂ ਜਾਣ ਤੋਂ ਬਜਾਏ ਕਿ ਤੁਸੀਂ ਇੱਥੇ ਮਿਹਨਤ ਕਰੋ ਇੱਥੇ ਪੜ੍ਹਾਈ ਦੀ ਵੈਲਿਊ ਬਹੁਤ ਹੈ ਸਿਰਫ ਤੁਹਾਡਾ ਮੋਟਿਵ ਹੋਣਾ ਚਾਹੀਦਾ ਇੱਕ ਬੀ ਮੈਂ ਇਹ ਕੰਮ ਕਰਨਾ ਤਾਂ ਜਿਹਦੇ ਨਾਲ ਸਕਸੈਸ ਹਮੇਸ਼ਾ ਹੁੰਦੀ ਹੈ ਪ੍ਰਾਪਤ ਹੁੰਦੀ ਹੈ ਇਸ ਕਰਕੇ ਬੱਚਿਆਂ ਨੂੰ ਮੈਂ ਤਾਂ ਸੰਦੇਸ਼ ਦੇਣਾ ਚਾਹਨਾ ਬਾਹਰ ਨੂੰ ਛੱਡੋ ਇੰਡੀਆ ਦਾ ਨਾਮ ਰੋਸ਼ਨ ਕਰੋ ਜੀ ਜਿੰਨਾ ਤੁਸੀਂ ਇੰਡੀਆ ਦਾ ਨਾਮ ਰੋਸ਼ਨ ਕਰੋਗੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋਗੇ ਉਨਾ ਹੀ ਸਾਰੇ ਦੇਸ਼ ਨੂੰ ਮਾਣ ਮਹਿਸੂਸ ਹੁੰਦਾ ਜੀ ਇਹਨਾਂ ਬੱਚਿਆਂ ਪਰ ਤਾਂ ਮੈਂ ਜਦੋਂ ਗੈ ਜੀ ਗਿਆ ਸੀ ਤਾਂ ਉੱਥੇ 264 ਬੱਚੇ ਪਾਸ ਆਊਟ ਹੋਏ ਤਾਂ ਬਹੁਤ ਹੀ ਮਾਣ ਵਾਲੀ ਗੱਲ ਸੀਗੀ ਜੀ ਸਾਰਿਆਂ ਲਈ ਥੈਂਕ ਯੂ ਹਾਂਜੀ ਮੇਰੀ ਸ਼ਿਵਮ ਪੋਸਲ ਦੀ ਮਦਰ ਜੀ ਬਹੁਤ ਮਾਣ ਮਹਿਸੂਸ ਕਰਦੀ ਕਿ ਅੱਜ ਮੇਰਾ ਬੇਟਾ ਮਕਾਮ ਤੱਕ ਪਹੁੰਚਿਆ ਮੇਰੇ ਬੱਚੇ ਆ ਬਾਕੀ ਬੱਚਿਆਂ ਨੂੰ ਵੀ ਇਹੀ ਸੰਦੇਸ਼ ਦੇਣਾ ਚਾਹੁੰਦੀ ਕਿ ਇੰਨੀ ਮਿਹਨਤ ਕਰਕੇ ਤੁਸੀਂ ਦੇਸ਼ ਦੀ ਸੇਵਾ ਲਈ ਜਾਓ ਇਸਨੇ ਬਹੁਤ ਮਿਹਨਤ ਕੀਤੀ ਅੱਜ ਇਹਨੇ ਆਪਣੀ ਸਫਲਤਾ ਪ੍ਰਾਪਤ ਕੀਤੀ ਸਾਨੂੰ ਬਹੁਤ ਮਾਣ ਹੈ ਸਾਨੂੰ ਸਾਰੇ ਪਿੰਡ ਵਾਸੀਆਂ ਨੇ ਘਰ ਰਿਸ਼ਤੇਦਾਰਾਂ ਨੇ ਬਾਕੀ ਸਾਡੇ ਰੋੜੀ ਸਾਹਿਬ ਨੇ ਆ ਕੇ ਸਾਨੂੰ ਬੜਾ ਸਨਮਾਨਿਤ ਕੀਤਾ ਸਾਨੂੰ ਬੜਾ ਇਵਕਾਰੋ ਮਿਸੁੰਦ ਆਪਣੀ ਬੇਟੀ ਦੀ ਕਿ ਆਜੀ ਸਾਡਾ ਸਾਰੇ ਚ ਨਾਮ ਰੋਸ਼ ਕੀਤਾ ਹਾਂਜੀ ਮੇਰਾ ਨਾਮ ਨਵਜੋਤ ਰਾਣਾ ਹੈ ਜੀ ਮੈਂ ਸ਼ਿਵਮ ਦਾ ਵੱਡਾ ਭਰਾ ਹਾਂ ਜੀ ਤੇ ਬਹੁਤ ਪ੍ਰਾਊਡ ਫੀਲ ਕਰ ਰਿਹਾ ਹਾਂ ਜੀ ਅਸੀਂ ਜਿਹੜੀ ਇਹਨਾ ਆਮ ਕੰਮ ਕੀਤਾ ਹੈ ਮਤਲਬ ਛੋਡੇ ਪਿੰਡ ਰੂਲਰ ਬੈਕਗਰਾਉਂਡ ਚੋਂ ਜਾ ਕੇ ਜੀ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਜੀ ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਜੀ ਸਾਰੇ ਬਹੁਤ ਵਧਾਈਆਂ ਦੇ ਰਹੇ ਜੀ ਪਿੰਡ ਵਾਲੇ ਤੇ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਜੀ ਜੀ ਸੈਲੈਕਟ ਹੈ ਲੈਫਟ ਹੇਨਰ ਜੀ ਹਾਂਜੀ